ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਨਾ ਆਪਾਂ ਕੱਟੇ ਦੀ ਉਦਣ ਵੀਡੀਓ ਪਾਈ ਸੀ ਤੇ ਅੱਜ ਵੀ ਆ ਪਾਉਣ ਲੱਗੇ ਆ। ਅੱਜ ਕੱਟਾ ਸੇਲ ਹੋ ਗਿਆ। ਇਹ ਚੱਲਿਆ ਆਪਣੇ ਮੋਹਾਲੀ, ਬਾਈ ਆਪਣੇ ਗੁਰਵਿੰਦਰ ਕੋਲ, ਮੋਹਾਲੀ ਲਾਭ ਡੇਅਰੀ ਫਾਰਮ। ਬਾਈ ਨੂੰ ਬਹੁਤ ਜ਼ਿਆਦਾ ਸ਼ੌਂਕ ਆ, ਅਸੀਂ ਮੇਲਿਆਂ ਦੇ ਬੜੇ ਮਿਲਦੇ ਰਹੇ ਆ ਤੇ ਸਵਾਬ ਅੱਜ ਬਣਾਇਆ ਸਾਡਾ ਕੱਟੇ ਨੇ। ਅਸੀਂ ਸਾਰੇ ਜਣੇ ਇਕੱਠੇ ਹੋ ਗਏ ਆ, ਫੋਨ ਤੇ ਹੀ ਗੱਲ ਹੁੰਦੀ ਰਹੀ ਸਾਡੀ ਆਪਸ ਵਿੱਚ। ਬਾਈ ਪ੍ਰੀਤ ਦੀ ਵੀ, ਅਜੂਬੇ ਦਾ ਮਾਲਕ ਆਪਣੇ ਕੋਲ ਖੜਾ ਤੇ ਇਹ ਕੱਟਾ ਅਜੂਬੇ ਦਾ ਹੀ ਆ, ਤੇ ਬਾਈ ਆਪਣਾ ਗੁਰਵਿੰਦਰ ਵੀ ਖੜਾ। ਇਹਨੇ ਵੀ ਕੱਟਾ ਜਾ ਰਿਹਾ ਲਾਭ ਡੇਅਰੀ ਫਾਰਮ। ਇਹਨਾਂ ਦੀਆਂ ਜਿੰਨੇ ਵੀ ਚਲੋ ਮਈਆਂ ਨੀਲੀ ਦੇ ਵਿੱਚ, ਇਹ ਪਹਿਲੇ ਬੰਦੇ ਆ ਜਿਹੜੇ ਉਧਰੋਂ ਚੰਡੀਗੜ੍ਹ ਸਾਈਡ ਮੋਹਾਲੀ ਤੋਂ ਵੀ ਕੰਪੀਟੀਸ਼ਨਾਂ ਦੇ ਵਿੱਚ ਆ ਰਹੇ ਆ ਕਿ ਹੁਣ ਨਹੀਂ, ਬਹੁਤ ਜ਼ਿਆਦਾ ਪੁਰਾਣੇ। ਅਸੀਂ ਮੇਲਿਆਂ ਹਰੇਕ ਮੇਲੇ ਤੇ ਇਕੱਠੇ ਹੁੰਦੇ ਰਹੇ ਆ ਤੇ ਇਹਨਾਂ ਦੇ ਪਸ਼ੂ ਵੀ ਬਹੁਤ ਯਾਨੀ ਨਾਮ ਦੇ ਵਿੱਚ ਜਿੱਤਦੇ ਰਹੇ ਤੇ ਮਈਆਂ ਵੀ ਨਾ ਦੇਖਣ ਯੋਗ ਆਉਂਦੀਆਂ। ਚੜੈਕ ਵੀ ਆਈ ਸੀ ਇਹਨਾਂ ਦੀ, ਮੈਂ ਆਪਣੇ ਧਨੌਲੇ ਵੀ ਆਈ ਸੀ। ਦੂਰੋਂ ਦਰਸ਼ਕ ਵੇਖ ਕੇ ਆਂਦੇ ਸੀ ਵੀ ਮੈਂ ਜਦੋਂ ਐਂਟਰ ਹੋਈ ਆ ਵੀ ਵਾਕਿਆ ਨੰਬਰ ਤੇ ਲੱਗੂਗੀ। ਬਹੁਤ ਵਧੀਆ ਕੁਆਲਿਟੀ ਦੇ ਜਾਨਵਰ ਆ ਤੇ ਉਹਨਾਂ ਦੇ ਵਿੱਚ ਜਾਣੀ ਦੀ ਗਾਂਹ ਦੀ ਗਾਂਹ ਚੰਗੀ ਬਰੀਡ ਪੈਦਾ ਕਰਨ ਵਾਸਤੇ ਇਹਨਾਂ ਨੇ ਕੱਟੇ ਦੀ ਐਂਟਰੀ ਕੀਤੀ ਆ। ਕੱਟਾ ਵੀ ਵੈਦਰ ਰਿਕਾਰਡ ਸਾਰਾ ਇਹਦਾ, ਮਾਂ ਦਾ ਵੀ, ਤੇ ਬਾਕੀ ਇਹ ਅਜੂਬੇ ਤੋਂ ਡਾਇਰੈਕਟ ਕ੍ਰੋਸ ਹੋਈ ਸੀ ਮਾਂ ਇਹਦੀ। ਹੁਣ ਆਪਾਂ ਨੂੰ ਪਤਾ ਵੀ ਅਜੂਬੇ ਦਾ ਬਾਈ ਪ੍ਰੀਤ ਦਾ ਵੀ ਸੀਮਨ ਪੂਰਾ ਨਹੀਂ ਆਉਂਦਾ ਤੇ ਡਾਇਰੈਕਟ ਕ੍ਰੋਸਿੰਗ ਬੰਦ ਕੀਤੀ ਹੋਈ ਆ, ਤੇ ਜੇ ਕੋਈ ਡਾਇਰੈਕਟ ਕ੍ਰੋਸਿੰਗ ਤੇ ਛਡਾਉਂਦਾ ਉਹਦੀ ਫੀਸ ਅਲੱਗ ਚਾਰਜ ਰੱਖਿਆ ਹੋਇਆ। ਤੇ ਉਹ ਵੀ ਭਰ ਕੇ ਬਾਈ ਨੇ ਵੀ ਲਵਾਈ ਸੀ ਮੈਂ। ਤੇ ਇੱਕ ਵਾਰੀ ਵੀ ਜਦੋਂ ਚਲੋ ਮੈਂ ਕਈ ਵਾਰੀ ਨਹੀਂ ਤੇ ਦੂਸਰੀ ਵਾਰ ਲਾ ਕੇ ਗਈ ਸੀ ਤੇ ਫੇਰ ਇਹ ਬੱਚਾ ਪੈਦਾ ਹੋਇਆ ਸੀ। ਜਿੱਦਣ ਇਹ ਬੱਚਾ ਪੈਦਾ ਹੋਇਆ ਉਦਣ ਇਹਦੀ ਫੋਟੋ ਪਾਈ ਆ ਚਰਚਾ ਦੇ ਵਿੱਚ, ਉਦਣ ਹੀ ਇਹ ਆ ਗਿਆ ਸੀ। ਤੇ ਹੁਣ ਤੁਸੀਂ ਦੇਖੋ ਜਦੋਂ ਇਹ ਅਜੇ ਉਮਰ ਚੌਦਾਂ ਪੰਦਰਾਂ ਮਹੀਨੇ ਹੀ ਆ, ਇਹਦੀ ਹਾਈਟ, ਬਿਊਟੀ, ਮਾਰਕਾ ਪ੍ਰੋਪਰ ਇੱਕ ਨੰਬਰ ਆ। ਤੇ ਇਹ ਮੇਰੇ ਚਲੋ ਬਾਕੀ ਰੇਟ ਦਾ ਨਹੀਂ ਹੁੰਦਾ, ਰੇਟ ਵੀ ਚਲੋ ਸੋ ਬਹੁਤ ਜ਼ਿਆਦਾ ਸੋਹਣੇ 'ਚ ਵਿਖਿਆ। ਬਾਕੀ ਇੰਨਾ ਸਾਨੂੰ ਖੁਸ਼ੀ ਦੀ ਗੱਲ ਆ ਵੀ ਇਹ ਚੱਲਿਆ ਬਹੁਤ ਜ਼ਿਆਦਾ ਚੰਗੇ ਥਾਂ, ਵੀ ਜਿਹੜਾ ਕਿ ਆਪਾਂ ਨੂੰ ਜਿੰਨੇ ਵੀ ਚਲੋ ਆਉਣ ਵਾਲੇ ਕੰਪੀਟੀਸ਼ਨ ਹੋਣੇ ਉੱਥੇ ਆਪਾਂ ਨੂੰ ਇਹ ਮਿਲਿਆ ਕਰੂਗਾ। ਤੇ ਇਹ ਬਾਈ ਪ੍ਰੀਤ ਹੈ, ਇਹ ਤੋਂ ਪੁੱਛਦੇ ਆ ਵੀ ਮੈਂ ਆਪਣੇ ਕੋਲੋਂ ਲੱਗ ਕੇ ਗਈ ਸੀ ਤੇ ਗਈ ਕਿੱਥੇ ਸੀ। ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਇਹ ਮੈਂ ਲੱਗ ਕੇ ਆਪਣੇ ਤੋਂ ਕਿਹੜੇ ਥਾਂ ਗਈ ਸੀਗੀ?
ਬਾਈ ਜੀ, ਇਹ ਪੱਟੀ ਤੋਂ ਮੈਂ ਲੱਗਣ ਆਈ ਸੀ ਆਪਣੇ ਕੋਲ।
ਹਾਂਜੀ।
ਤੇ ਉਦੋਂ ਆਪਾਂ ਅਜੂਬੇ ਨੂੰ ਛੱਡਦੇ ਨੇ ਡਾਇਰੈਕਟ ਕ੍ਰੋਸਿੰਗ ਤੇ ਉਦੋਂ ਲਾ ਕੇ ਗਈ ਸੀ ਆਪਣੇ ਕੋਲ।
ਹਾਂ।
ਹਾਂਜੀ, ਬਾਕੀ ਮੇਰੀ ਸਾਰੀ ਇਹਦੀ ਜਦੋਂ ਇਹ ਜੰਮਿਆ ਸੀ ਉਦੋਂ ਤੋਂ ਲੈ ਕੇ ਡਿਟੇਲ, ਦੂਜੀ ਵਾਰ ਫਿਰ ਮੇਰੇ ਕੋਲ ਮੱਝ ਕ੍ਰੋਸ ਹੋਣ ਆਈ ਸੀ ਇਹ, ਉਦੋਂ ਇਹ ਕੱਟਾ ਆਪਣੇ ਘਰੇ ਆਇਆ ਸੀ ਨਾਲ, ਉਦੋਂ ਦੀਆਂ ਫੋਟੋਆਂ ਆਪਣੇ ਕੋਲ ਸਾਰਾ ਰਿਕਾਰਡ ਹੈ।
ਹਾਂਜੀ, ਬਸ।
ਬਾਕੀ ਬਾਈ ਹੁਣਾਂ ਨੂੰ ਜਿਵੇਂ ਆਪਾਂ ਡੀਐਨਏ ਤੱਕ ਦੀ ਗਾਰੰਟੀ ਦਿੱਤੀ ਆ, ਕਿਉਂਕਿ ਅਜੂਬੇ ਦਾ ਸਾਡੀ ਨਿਗਾਹ ਵਿੱਚ ਪਹਿਲਾ ਹੀ ਬੱਚਾ ਜਿਹੜਾ ਸਾਡੇ ਕੋਲ ਦੋ ਢਾਈ ਸਾਲ ਹੋ ਗਏ ਅਜੂਬਾ ਇਹਨੂੰ, ਤੇ ਪਹਿਲਾਂ ਹੀ ਹਜੇ ਤੱਕ ਅਜੂਬੇ ਦਾ ਕੱਟਾ ਵਿਕਿਆ ਜੀ।
ਬਾਈ ਜੀ ਚਲੋ ਇਹ ਵੀ ਪਹਿਲਾਂ ਦੇ ਜਿਹੜਾ ਆਪਣਾ ਚੜੈਕ ਫਾਸਟ ਰਿਹਾ।
ਹਾਂਜੀ ਬਾਈ ਜੀ, ਉਹ ਤਾਂ ਫਿਰ ਉਹਨਾਂ ਨੇ ਪਹਿਲਾਂ ਹੀ ਲਿਆ ਹੋਇਆ ਸੀਗਾ।
ਹਾਂ ਉਹ ਹਾਂ ਜੀ, ਪਹਿਲੇ ਤੇ ਲੱਗ ਗਿਆ।
ਹਾਂਜੀ
ਬਾਕੀ ਉਹ ਸੇਮ ਡਿੱਟੋ ਬਾਡੀ ਬਣਤਰ ਆ। ਚਲੋ ਇਹ ਕਟਾ ਜੇ ਉਮਰ ਦਾ ਨਿਆਣਾ, ਆਉਣ ਵਾਲਾ ਸਾਲ ਆ ਗਿਆ, ਦਸਵੇਂ ਗਿਆਰ੍ਹਵੇਂ ਮਹੀਨੇ ਮੇਲੇ ਸ਼ੁਰੂ ਹੋ ਜਾਣੇ ਤੇ ਇਹ ਆਪਾਂ ਨੂੰ ਬਾਈ ਪ੍ਰੀਤ ਉੱਥੇ ਮਿਲੂਗਾ। ਇੰਨਾ ਕੁ ਆਪਣਾ ਤਜਰਬਾ ਸਾਰੇ ਬੰਦਿਆਂ ਦਾ ਹੈਗਾ ਵੀ ਇਹ ਨੰਬਰਾਂ 'ਚ ਆਊਗਾ।
ਵੀ ਜਿੱਦਾਂ ਕੱਟੇ ਦੀ ਬਿਊਟੀ ਆ, ਬਾਡੀ ਆ, ਬਾਕੀ ਹਾਈਟ ਲੈਂਥ ਆ, ਤੇ ਬਾਕੀ ਚਲੋ ਬਾਈ ਉਹਨਾਂ ਦੀ ਸੇਵਾ ਬਹੁਤ ਆ। ਤੇ ਬਾਕੀ ਬਾਈ ਨੂੰ ਜਿੱਦਾਂ ਹੁਣ ਆਪਾਂ ਕਿੰਨੇ ਜਣੇ ਵਿੱਚ ਹੋ ਗਏ ਆ ਤਾਂਹੀਏ ਕੱਟਾ ਦਿੱਤਾ, ਜੇ ਇਹਦਾ ਕੋਈ ਹੈਗਾ ਰਿਕਾਰਡ ਵੀ ਤੁਸੀਂ ਆ, ਮੈਂ ਆ, ਬਾਈ ਦਾ ਆਪਣੇ ਨਾਲ ਚਲੋ ਪਹਿਲਾਂ ਤੋਂ ਹੀ ਮੇਲਿਆਂ ਤੇ ਆਉਂਦਾ ਜਾਂਦਾ ਰਹਿੰਦਾ।
ਬਾਕੀ ਬਾਈ ਜੀ ਚਲੋ ਬੱਚੇ ਤਾਂ ਜੂਬੇ ਦੇ ਕਾਫੀ ਆ ਗਏ ਆ, ਚਲੋ ਸਾਡੀ ਨਿਗਾਹ 'ਚ ਵੀ ਵੈਸੇ ਵੇਖਣ ਨੂੰ ਥੋੜ੍ਹੇ ਹੀ ਆ, ਹੁਣ ਜ਼ਿਆਦਾ ਬੱਚੇ ਜਿਹੜੇ ਸੀਮਨ ਦਾ ਉਹਦਾ ਫਿਰ ਜ਼ਿਆਦਾ ਪਤਾ ਨਹੀਂ ਲੱਗਦਾ, ਜੇ ਮੇਲਿਆਂ 'ਚ ਆਉਂਦੇ ਆ, ਲੋਕਾਂ ਦੇ ਘਰਾਂ 'ਚ ਹਨਾ ਫੋਨ ਆਉਂਦੇ ਫੇਰ ਹੀ ਪਤਾ ਲੱਗਦਾ। ਬਾਕੀ ਇਹ ਸਾਨੂੰ ਪ੍ਰੋਪਰ ਪਤਾ ਵੀ ਹਾਂ ਇਹ ਜੂਬੇ ਦਾ ਆ। ਬਾਕੀ ਲਾਡੀ ਬਾਈ ਦਾ ਵੀ ਬੜਾ ਧੰਨਵਾਦ ਆ ਜਿਹਨੇ ਹਨਾ ਆਪਣੇ ਕਹਿਣ ਤੇ ਕੱਟਾ ਰੋਕੀ ਛੱਡਿਆ, ਨਹੀਂ ਤਾਂ ਬਹੁਤ ਬੰਦਿਆਂ ਨੇ ਮੰਗਿਆ ਸੀ। ਤੇ ਬਾਈ ਲਾਭ ਹੁਣ ਆਣਾ ਇਹਨਾਂ ਨਾਲ ਤਾਂ ਫਿਰ ਆਪਣਾ ਪਿਆਰ ਹੀ ਇੰਨਾ ਸੀ, ਦੋ ਸਾਲ ਹੋ ਗਿਆ ਸੀ ਇਹਨਾਂ ਨੂੰ ਕੱਟੇ ਮੰਗਦੇ ਨੂੰ। ਚਲੋ ਹੁਣ ਲਾਡੀ ਕੋ ਆਇਆ ਤਾਂ ਫਿਰ ਆਪਾਂ ਇਹਨਾਂ ਨੂੰ ਇਹ ਕੱਟਾ ਦਵਾਇਆ।
ਹੁਣ ਆਪਾਂ ਬਾਈ ਨਾਲ ਗੱਲ ਕਰਦੇ ਹਾਂ ਤਾਂ ਸਾਰਾ ਐਡਰੈਸ ਤੇ ਬਾਈ ਦੇ ਡੇਅਰੀ ਫਾਰਮ ਦਾ ਨਾਮ ਪੁੱਛਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਦੱਸਿਆ ਜੋ ਸਾਰਾ ਐਡਰੈਸ, ਚਲੋ ਜੋ ਵੀ ਪੇਜ ਵੀ ਚੱਲਦਾ ਉਹਦੇ ਬਾਰੇ ਵੀ ਸਾਰਿਆਂ ਨੂੰ।
ਆਪਣਾ ਡੇਅਰੀ ਦਾ ਜੀ ਨਾਂ ਹੈਗਾ ਲਾਭ ਡੇਅਰੀ ਫਾਰਮ।
ਹਾਂਜੀ।
ਨਾਮ ਮੇਰਾ ਗੁਰਵਿੰਦਰ ਹੈ, ਮੋਹਾਲੀ ਜ਼ਿਲ੍ਹਾ ਪੈਂਦਾ ਮੈਨੂੰ।
ਹਾਂਜੀ।
ਪਿੰਡ ਹੈਗਾ ਆਪਣਾ ਫਤਿਹਪੁਰ ਜੱਟਾਂ, ਸ਼ਹਿਰ ਪੈਂਦਾ ਡੇਰਾ ਬਸੀ ਲਵੇ।
ਫਤਿਹਪੁਰ ਜੱਟਾਂ, ਹਾਂਜੀ।
ਹਾਂਜੀ।
ਬਾਕੀ ਬਾਈ ਚਲੋ ਵੀਡੀਓ ਬਣ ਗਈ ਆ, ਕੱਟਾ ਤੁਹਾਡੇ ਕੋਲੇ ਜਾ ਵੜਨਾ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਬਸ ਇੰਨਾ ਹੁਣ ਵਾਹਿਗੁਰੂ ਮੂਹਰੇ ਪਰਮਾਤਮਾ ਨੂੰ ਲੰਮੀ ਉਮਰ ਬਖਸ਼ੇ ਤੇ ਮੇਲਿਆਂ ਤੇ ਕੋਈ ਤੁਹਾਡਾ ਵੀ ਦਿਲ ਖੁਸ਼ ਹੋਵੇ। ਹਾਂ, ਤੇ ਬਾਕੀ ਚਲੋ ਬਾਈ ਜੀ ਇਹ ਕੱਟੇ ਦੀ ਵੀਡੀਓ ਬਣ ਗਈ ਆ, ਹੁਣ ਆਪਾਂ ਇਹਨੂੰ ਪਾਵਾਂਗੇ। ਇਹ ਪ੍ਰੂਫ ਵਾਂਗੂ ਪ੍ਰੂਫ ਰਹਿ ਜਾਂਦਾ ਹੁੰਦਾ, ਵੀਡੀਓ ਬਣਾਉਣ ਦਾ ਕਾਰਨ ਇਹ ਹੁੰਦਾ। ਤੇ ਬਾਕੀ ਹੁਣ ਕਰਮ ਵਾਲਾ ਲੰਮੀ ਉਮਰ ਦਾ ਹੋਵੇ, ਕਿਸੇ ਵੀ ਮੇਲੇ ਤੇ ਆਇਆ ਤਾਂ ਉੱਥੇ ਤੁਹਾਨੂੰ ਇਹਨੂੰ ਦਰਸ਼ਨ ਕਰਾਵਾਂਗੇ। ਵਾਹਿਗੁਰੂ ਨੂੰ ਲੰਮੀ ਉਮਰ ਵਾਲਾ ਬਖਸ਼ੇ ਤੇ ਬਾਈ ਨੂੰ ਬਹੁਤ ਬਹੁਤ ਵਧਾਈਆਂ।